ਭਾਰਤ-ਪਾਕਿਸਤਾਨ جنگ ਬਾਰੇ ਵਿਚਾਰ ਲਗਾਤਾਰ ਚੱਲ ਰਹੇ ਨੇ ਹੋਇਆ ਕੀ ਹੈ ਵਾਪਰ ਕੀ ਰਿਹਾ ਹੈ ਆਉਣ ਵਾਲੇ ਸਮੇਂ 'ਚ ਕੀ ਹੋਵੇਗਾ ਬਹੁਤ ਸਾਰੇ ਸਵਾਲ ਅਜੇ ਵੀ ਪ੍ਰਵੇਲ ਕਰ ਰਹੇ ਆ ਪਰ ਇਹਨਾਂ ਦਾ ਜਵਾਬ ਕੀ ਹੈ ਉਹਨਾਂ ਜਵਾਬਾਂ ਨੂੰ ਲੱਭਦੇ ਲੱਭਦੇ ਅੱਜ ਅਸੀਂ ਪਹੁੰਚੇ ਆ ਸੀਨੀਅਰ ਪੱਤਰਕਾਰ ਔਰ ਉੱਗੇ ਵਿਸ਼ਲੇਸ਼ਕ ਮਾਲਵਿੰਦਰ ਸਿੰਘ ਮਾਲੀ ਹੋਣਾ ਦੇ ਕੋਲ ਮਾਲੀ ਸਾਹਿਬ ਸਮਾਂ ਦਿੱਤਾ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਧੰਨਵਾਦ ਮਾਲੀ ਸਾਹਿਬ ਜਿਹੜਾ ਜੋ ਹਾਲਾਤ ਬਣੇ ਅਚਾਨਕ ਪਹਿਲਗਾਮ ਹਮਲੇ ਤੋਂ ਬਾਅਦ ਔਰ ਇਹ ਅਚਾਨਕ ਇੱਕ ਪ੍ਰੀ-ਵਾਰ ਸਥਿਤੀ ਬਣ ਗਈ ਉਹ ਉਹ ਵੀ ਚਲੋ ਨਿਬੜ ਗਿਆ ਸੀਜ਼ ਫਾਇਰ ਲੱਗ ਗਿਆ ਪਰ ਇਹ ਹੋਇਆ ਕੀ ਹੈ ਇਹ ਸਮਝ ਨਹੀਂ ਆ ਰਿਹਾ ਜੇ ਕਿਸੇ ਨੂੰ ਕੋਈ ਸਿੱਧਾ ਆਨਸਰ ਨਹੀਂ ਦੇ ਪਾ ਰਿਹਾ ਕਿ ਹੋਇਆ ਕੀ ਮੈਂ ਨਾ ਪਿਛਲੇ ਦਿਨਾਂ ਚ ਰਾਮ ਬਲਾਸ ਪਾਸਵਾਨ ਆ ਹੁਣ ਤਾਂ ਉਹ ਚਲੋ ਹੈ ਨਹੀਂ ਉਹਨਾਂ ਦਾ ਪਾਰਲੀਮੈਂਟ ਚ ਇੱਕ ਭਾਸ਼ਣ ਸੁਣ ਰਿਹਾ ਸੀ ਜੰਗ ਬਾਰੇ ਉਹਨਾਂ ਨੇ ਦਿੱਤਾ ਉਹ ਕਹਿੰਦਾ ਅਸਲ ਚ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗ ਨਹੀਂ ਸਕਦੀ ਅਸੀਂ ਜੰਗ ਦਾ ਮਾਹੌਲ ਬਣਾਉਨੇ ਆ ਅਸੀਂ ਫਸੇ ਹੋਨੇ ਆ ਆਪਣੀਆਂ ਚੱਕਰਾਂ ਚ ਪਾਕਿਸਤਾਨ ਆਪਦੇ ਚੱਕਰਾਂ 'ਚ ਫਸਿਆ ਹੁੰਦਾ ਸ਼ਰਾਰਤ ਉਹ ਵੀ ਕਰਦੇ ਅਸੀਂ ਵੀ ਕਰਦੇ ਆ ਨਾ ਪਾਕਿਸਤਾਨ ਨਾਲ ਜੰਗ ਚਾਹੁੰਦੇ ਆ ਨਾ ਭਾਰਤ ਨਾਲ ਜੰਗ ਚਾਹੁੰਦੇ ਆ ਸਰਕਾਰਾਂ ਨੇ ਜਿਹੜੀਆਂ ਉਹ ਉਹ ਇਹ ਜੰਗੀ ਮਾਹੌਲ ਬਣਾਉਣਾ ਚਾਹੁੰਦੀ ਆ ਆਪਣੀਆਂ ਕਈ ਗੱਲਾਂ ਚੋਂ ਨਿਕਲ ਲਈ ਲੋਕਾਂ ਦਾ ਧਿਆਨ ਭਟਕਾਉਣ ਲਈ ਅੱਜ ਤਾਂ ਇਹੋ ਜਿਹਾ ਹਾਲ ਹੋ ਗਿਆ ਕੋਈ ਇਹ ਗੱਲ ਕਹਿ ਨਹੀਂ ਸਕਦਾ ਸੋ ਇਸ ਕਰਕੇ ਜਿਹੜੀ ਇਹ ਜੰਗ ਦੀ ਆਪਾਂ ਗੱਲ ਕਰਦੇ ਕੋਈ ਜੰਗ ਹੈ ਨਹੀਂ ਸੀ ਮਤਲਬ ਇੱਕ ਸੰਕਟ ਦੇ ਵਿੱਚ ਪਾਕਿਸਤਾਨ ਤਾਂ ਫਸੀ ਹੋਇਆ ਕੋਈ ਰੋਲ ਹੀ ਨਹੀਂ ਉਹਦੇ ਖਾਤਰ ਤਾਂ ਉਹਨੇ ਕਸ਼ਮੀਰ ਕਹਿਣਾ ਮੇਰੀ ਸ਼ਾਰਗ ਬਣਿਆ ਹੋਇਆ ਜਿਹੜਾ ਭਾਰਤ ਆ ਇਹਦਾ ਰਾਸ਼ਟਰਵਾਦ ਆ ਜਿਹੜਾ ਇਹ ਪਾਕਿਸਤਾਨ ਨਾਲ ਦੁਸ਼ਮਣੀ ਤੋਂ ਬਿਨਾ ਉੱਭਰਦਾ ਨਹੀਂ ਨਾ ਉਹ ਚਾਹੇ ਕੰਟਰੀਆਂ ਦੀ ਲੜਾਈ ਆ ਪਰ ਹਿੰਦੂ ਮੁਸਲਮਾਨ ਦੀ ਲੜਾਈ ਬਣਾਉਂਦਾ ਤੇ ਇਸ ਕਰਕੇ ਇਹਨਾਂ ਨੇ ਮੰਨ ਲਓ ਜੀ ਚਾਰ ਬੰਦੇ ਸੀ ਨਾ ਚਾਰ ਬੰਦਿਆਂ ਨੇ 26 ਬੰਦੇ ਮਾਰੇ ਬੜਾ ਕਨਾਉਣਾ ਕਰਨਾਮਾ ਕੀਤਾ ਪਰ ਸਾਨੂੰ ਇਹ ਵੀ ਸੋਚਣਾ ਚਾਹੀਦਾ ਕਿਉਂ ਹੋਇਆ ਤੁਸੀਂ ਚਾਰ ਦਿਨ ਪਹਿਲਾਂ ਉੱਥੇ ਜਾਂਦੇ ਹੋ ਉਥੇ ਐਲਾਨ ਕਰਦੇ ਹਾਂ ਕਸ਼ਮੀਰ 'ਚ ਸ਼ਾਂਤੀ ਹੋ ਗਈ ਜੀ ਮਤਲਬ ਅਤਵਾਲ ਖਤਮ ਹੋ ਗਿਆ ਜੀ ਇੱਥੇ ਕੋਈ ਚਿੜੀ ਨਹੀਂ ਕੁਸਕਦੀ ਕਿੰਨੇ ਸਲਾਨੀ ਆਉਣ ਲੱਗੇ ਜੀ ਵੱਡੀ ਗਿਣਤ ਸਲਾਨੀ ਆ ਰਹੇ ਨੇ ਮੈਂ ਸਦਾ ਦਾ ਨਾਮ ਤੇ ਸ਼ਾਹ ਕਹਿੰਦਾ ਦੱਬ ਕੇ ਆਓ ਕਸ਼ਮੀਰ 'ਚ ਸਲਾਨੀ ਜਾਂਦੇ ਨੇ ਕਸ਼ਮੀਰੀਆਂ ਨੂੰ ਵੀ ਫਾਇਦਾ ਉਹਨਾਂ ਦਾ ਵੀ ਰੋਜ਼ਗਾਰ ਹੈ ਇੱਥੇ ਕੋਈ ਰੌਲਾ ਨਹੀਂ ਹੁਣ ਜਦੋਂ ਇੱਕ ਜਿਹੜਾ ਦੋ ਦੇਸ਼ ਸੀ ਨਾ ਕਸ਼ਮੀਰ ਦੇਸ਼ ਦਾ ਭਾਰਤ ਦੇਸ਼ ਨਾਲ ਸਮਝੌਤਾ ਹੋਇਆ ਸੀ ਤੁਸੀਂ ਉਹਦੇ ਹੌਂਸ ਮਟਾਦੀ ਉਹਦੀ ਸੂਬੇ ਵਜੋਂ ਵੀ ਹੌਂਸ ਮਟਾਦੀ ਕਿਤੇ ਨਾ ਕਿਤੇ ਉੱਤੇ ਗੁੱਸਾ ਤਾਂ ਹੈ ਨਾ ਕਬਰਾਂ ਵਾਲੀ ਸ਼ਾਂਤੀ ਹੈ ਉੱਥੇ ਕਿਤੇ ਚਾਰ ਬੰਦਿਆਂ ਨੇ ਪਾਗਲਾਂ ਦੇ ਮਨ ਚ ਹੋਇਆ ਵੀ ਯਾਰ ਇਹ ਸਲਾਨੀ ਸਲਾਨੀ ਕਰਦ ਨੇ ਆਪਾਂ ਇਹ ਕਰਦੀਏ ਉਹਨਾਂ ਨੇ ਕਰਤਾ ਤੁਹਾਡੀ ਸਿਕਿਉਰਿਟੀ ਕਿੱਥੇ ਆ 200 250 ਕਿਲੋਮੀਟਰ ਅੰਦਰ ਆ ਕੇ ਉਹਨਾਂ ਨੇ ਐਕਸ਼ਨ ਕੀਤਾ ਪਤੀ ਨਹੀਂ ਉਹ ਕੌਣ ਨੇ ਕਿੱਥੇ ਗਏ ਕਿੱਥੇ ਗੁੰਮ ਹੋ ਗਏ ਬਾਹਰ ਚਲੇ ਗਏ ਜਾਂ ਹੋਰ ਆ ਇਸ ਮਸਲੇ ਨੂੰ ਕਿਸੇ ਹੋਰ ਤਰੀਕੇ ਨਾਲ ਹੱਲ ਕਰਨੀ ਤਾਂ ਤੁਸੀਂ ਜੰਗ ਦੀ ਗੱਲ ਸ਼ੁਰੂ ਕਰਤੀ ਮੋਦੀ ਬਰਲ ਦੇਸ਼ ਚ ਆਇਆ ਦੌਰਾ ਛੱਡ ਕੇ ਲੱਗਦਾ ਵੀ ਬੜੀ ਵੱਡੀ ਗੱਲ ਆ ਜੀ ਚਲੇ ਗਿਆ ਬਿਹਾਰ ਚੋਣਾ ਚ ਬਿਹਾਰ ਉਹਨੇ ਕੀ ਕਿਹਾ ਇਹੋ ਜਿਹੇ ਸਬਕ ਸਿਖਾਵਾਂਗੇ ਤੁਸੀਂ ਕਲਪਨਾ ਨਹੀਂ ਕੀਤੀ ਹੋਣੀ ਇਹੋ ਜਿਹੇ ਸਬਕ ਸਿਖਾਵਾਂਗੇ ਤੁਸੀਂ ਕਲਪਨਾ ਨਹੀਂ ਕੀਤੀ ਹੋਣੀ ਦੋ ਵਾਰ ਸਰਪਾਰਟੀ ਮੀਟਿੰਗ ਹੋਈ ਮੀਟਿੰਗ 'ਚ ਨਹੀਂ ਆਇਆ ਤੁਸੀਂ ਇਹ ਦੇਖੋ ਤਾਂ ਸਹੀ ਨਾ ਵੀ ਇਹ ਮੁਲਕ ਜਾ ਕਿੱਧਰ ਨੂੰ ਗਿਆ ਚਲੋ ਕਿਉਂਕਿ ਹਿੰਦੂਵਾਦ ਰਾਸ਼ਟਰਵਾਦ ਦਾ ਭੂਤ ਐਡਾ ਵੱਡਾ ਅੱਜ ਤਾਂ ਰਾਮ ਬਿਲਾਸ ਪਾਸਵਾਨ ਵਾਲੀ ਗੱਲ ਕੋਈ ਕਹਿ ਨਹੀਂ ਸਕਦਾ ਅਸੀਂ ਸ਼ਾਂਤੀ ਚਾਹੁੰਦੇ ਆ ਅਮਨ ਸ਼ਾਂਤੀ ਚਾਹੁੰਦੇ ਆ ਸਾਰੀਆਂ ਪਾਰਟੀਆਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਆ ਉਸ ਹਾਲਤ ਦੇ ਵਿੱਚ ਇਹ ਇਹਨਾਂ ਨੇ ਪਤਾ ਕੀ ਕੀਤਾ ਇਹ ਸੋਚਦੇ ਸੀ ਵੀ ਜਿਵੇਂ ਪਹਿਲਗਾਮ ਬਾਲਾਕੋਟ ਪੁਲਵਾਮਾ ਹੋਇਆ ਆਪਾਂ ਉਹੀ ਜੀ ਗੱਲ ਕਰਕੇ ਸਟ੍ਰਾਈਕ ਕਰ ਦਿਆਂਗੇ ਤੇ ਕਾਈ ਕਰ ਦਾਂਗੇ ਤੇ ਮੁੜ ਕੇ ਬੱਲੇ ਬੱਲੇ ਹੋ ਜੂ ਮਤਲਬ ਉਹ ਵਿਦੇਸ਼ ਮੰਤਰੀ ਆ ਜੈ ਸ਼ੰਕਰ ਦਾ ਉਹ ਬਿਆਨ ਵੀ ਆ ਗਿਆ ਵੀ ਅਸੀਂ ਉਹਨਾਂ ਨੂੰ ਪਹਿਲਾਂ ਕਿਹਾ ਸੀ ਵੀ ਤੁਹਾਡੇ ਨਾਲ ਲੜਾਈ ਲੁੜੀ ਅਸੀਂ ਕੋਈ ਨਹੀਂ ਲੜਨੀ ਅਸੀਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲਾ ਕਰਨਾ ਇਹ ਨਹੀਂ ਕਰਨਾ ਇਹਨਾਂ ਨੇ ਉਹ ਕੀਤਾ ਪਰ ਪਾਕਿਸਤਾਨ ਹੋਰ ਤਰ੍ਹਾਂ ਤਿਆਰ ਸੀ ਉਹਨਾਂ ਨੇ ਜਵਾਬ ਦਿੱਤੇ ਨਾ ਕਿਉਂਕਿ ਲੜਾਈ ਦਾ ਸੰਕਲਪ ਬਦਲ ਗਿਆ ਪਹਿਲਾਂ ਵਰਗੀਆਂ ਲੜਾਈਆਂ ਹੁਣ ਨਹੀਂ ਹੋਣੀਆਂ ਹੁਣ ਲੜਾਈਆਂ ਮੁੱਖ ਤੌਰ ਤੇ ਤਕਨੀਕ ਨਾਲ ਹੋਣੀਆਂ ਤੇ ਹਵਾ 'ਚ ਹੋਣੀਆਂ ਹਵਾ 'ਚ ਲੜਾਈ ਕਰਨ ਦੀ ਪਾਕਿਸਤਾਨ ਦੀ ਸਮਰੱਥਾ ਭਾਰਤ ਨਾਲੋਂ ਵੱਧਾ ਬੜੀ ਉੱਪਰ ਹੀ ਲੱਗੂ ਲੋਕਾਂ ਨੂੰ ਗੱਲ ਵੀ ਯਾਰ ਮਾਲੀ ਕੀ ਕਹਿੰਦਾ ਵੀ ਸਾਡੀ ਹਵਾਈ ਸੈਨਾ ਜਿਹੜੀ ਉਹ ਪਾਕਿਸਤਾਨ ਨਾਲੋਂ ਕਮਜ਼ੋਰ ਆ S400 ਨੇ ਤਾਂ ਉਹਨਾਂ ਦੇ ਹਵਾਈ ਹਮਲੇ ਸਾਰੇ ਫੇਲ ਕਰਤੇ ਤੁਸੀਂ ਕਹਿੰਦੇ ਉਹ ਜਿਆਦੇ ਹੈ ਮੈਂ ਤੁਹਾਨੂੰ ਇਹ ਕਹਿਣਾ ਨਾ ਜੀ S400 ਆ ਜਿਹੜਾ ਉਹਦੀ ਕਿ ਲਿਮਿਟੇਸ਼ਨ ਆ ਉਹਨਾਂ ਨੇ ਕੀ ਫੁੰਡਿਆ ਉਹਨਾਂ ਦੇ ਡਰੋਨ ਡਰੋਨ ਫੁੰਡਿਆ ਨਾ ਜੀ ਡਰ ਦੇਖੋ ਉਹਨਾਂ ਦਾ ਹਵਾਈ ਜਹਾਜ਼ ਇੱਧਰ ਨਹੀਂ ਆਇਆ ਇਹਨਾਂ ਦਾ ਉੱਧਰ ਨਹੀਂ ਗਿਆ ਲੜਾਈ ਲੱਗੀ ਆਸਮਾਨ 'ਚ ਵੱਡੀ ਅਸਮਾਨ 'ਚ ਜਿਵੇਂ ਆਪਾਂ ਕਹਿੰਦੇ ਹਵਾਈ ਜਹਾਜ਼ ਗੁੱਥਮੁਕਤਾ ਹੋਏ ਨੇ ਹਵਾਈ ਜਹਾਜ਼ 200 ਕਿਲੋਮੀਟਰ ਦੂਰ ਰਹਿ ਕੇ ਇੱਕ ਦੂਜੇ ਦੇਸ਼ 'ਚ ਹਮਲਾ ਕਰ ਸਕਦੇ ਨੇ ਜਦੋਂ ਇਹਨਾਂ ਨੇ ਹਮਲਾ ਸ਼ੁਰੂ ਕੀਤਾ 10 ਮਿੰਟਾਂ ਬਾਅਦ ਉਹ ਸਾਰੇ ਉਹਨਾਂ ਨੇ ਆਪਣਾ ਸਮਾਨ ਘੇਰ ਲਿਆ ਨਾ ਉਹ ਤੋਂ ਪਹਿਲਾਂ ਹੀ ਘੇਰਿਆ ਹੋਇਆ ਸੀ ਕਿਉਂਕਿ ਤੁਸੀਂ ਜਦੋਂ ਲੜਾਈ ਸ਼ੁਰੂ ਹੁੰਦੀ ਹੈ ਤੁਸੀਂ ਪਹਿਲਾਂ ਨਹੀਂ ਹਮਲਾ ਕਰ ਸਕਦੇ ਜਦੋਂ ਇਹਨਾਂ ਨੇ ਮੰਜਾਈਲਾਂ ਛੱਡੀਆਂ 10 ਮਿੰਟ ਬਾਅਦ ਉਹਨਾਂ ਦੇ 42 ਜਹਾਜ਼ ਅਸਮਾਨ 'ਚ ਆ ਗਏ ਇਹਨਾਂ ਦੇ 72 ਆ ਗਏ ਲੜਾਈ ਅਸਮਾਨ 'ਚ ਹੋਈ ਆ ਇੱਕ ਜਹਾਜ਼ ਦੂਜੇ ਦੇਸ਼ 'ਚ ਨਹੀਂ ਗਿਆ ਦੋਨੋਂ ਦੋਨੋਂ ਲੜਾਈ ਹੋਈ ਹੈ ਜਿਹਨੂੰ ਆਪਾਂ ਗੁੱਥਮੁਕੁੱਤਾ ਕਹਿ ਦਈਏ ਅੱਛਾ ਉਸ ਤੋਂ ਬਾਅਦ ਕੀ ਹੋਇਆ ਜੀ ਜਿਹੜਾ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਉੱਪਰ ਅਸਮਾਨ ਦੇ ਵਿੱਚ ਜਹਾਜ਼ਾਂ ਦੇਖੀਆਂ ਉਹ F16 ਤੇ Rafale ਦੇ ਚੱਲੀਆਂ ਹੋਈਆਂ ਸਾਈਆਂ ਸਾਰੇ ਜਿਹੜੀਆਂ ਅਸਮਾਨ 'ਚ ਲੜਾਈ ਹੋਈ ਨਾ ਜੀ ਦੋ ਤਰ੍ਹਾਂ ਦੀ ਲੜਾਈ ਹੋਈ ਇੱਕ ਤਾਂ ਇਹਨਾਂ ਨੇ ਮਜੈਲਾਂ ਦਾਗੀਆਂ ਦਾਗੀਆਂ ਬਿਲਕੁਲ ਬਲੇਸਟਿਕ ਮਜੈਲ ਜੋ ਦੇਖੋ ਮੈਨੂੰ ਇਹਨਾਂ ਨਹੀਂ ਪਤਾ ਇਹਨਾਂ ਨੇ ਮਜੈਲਾਂ ਦਾਗੀਆਂ ਉਹਨਾਂ ਦੇ ਟਿਕਾਣੇ 'ਤੇ ਦਾਗੀਆਂ ਅੱਛਾ ਜੀ ਉਹਨਾਂ ਨੇ ਕੀ ਕੀਤਾ ਇਹਨਾਂ ਦੇ ਹਵਾਈ ਜਹਾਜ਼ਾਂ 'ਤੇ ਹਮਲਾ ਕੀਤਾ ਠੀਕ ਹੈ ਬਠੰਡੇ ਆਕ ਲਈਏ ਜਿਹੜਾ ਜਹਾਜ਼ ਆ ਐਨੀ ਇੱਥੇ ਆ ਕੇ ਫੁੰਡਿਆ ਉਹਨਾਂ ਨੇ ਆਪਦੇ ਹੱਦ 'ਚ ਰਹਿੰਦੇ ਹੋ ਫੁੰਡਿਆ ਹਵਾਈ ਜਹਾਜ਼ ਉਹ ਡਿੱਗ ਗਿਆ ਥੱਲੇ ਡਿੱਗ ਗਿਆ ਥੱਲੇ ਅੱਜ ਤੱਕ ਨਹੀਂ ਦੱਸਦੇ ਵੀ ਕੌਣ ਆ ਦੁਨੀਆ 'ਤੇ ਗੱਲ ਚੱਲ ਰਹੀ ਹੋਰਾ ਫੈਲ ਸੀ ਤਿੰਨ ਜਹਾਜ਼ ਜੰਮੂ ਕਸ਼ਮੀਰ ਚ ਫੁੰਡੇ ਉਹਨਾਂ ਨੇ ਅੱਜ ਵੀ ਰਾਹੁਲ ਗਾਂਧੀ ਕਹਿੰਦਾ ਦੱਸੋ ਕੋਈ ਜਹਾਜ਼ ਡਿੱਗਿਆ ਕਿ ਨਹੀਂ ਡਿੱਗਿਆ ਜੇ ਬਠਿੰਡੇ ਦੇ ਵਿੱਚ ਪਿੰਡਾਂ ਦੇ ਲੋਕ ਹਵਾਈ ਜਹਾਜ਼ ਦੇ ਪੈਲਟ ਨੂੰ ਲੈ ਕੇ ਹਸਪਤਾਲ ਜਾਂਦੇ ਨੇ ਜਾਂ ਸਪੁਰਦ ਕਰ ਦਿੰਦੇ ਨੇ ਤਾਂ ਮਤ ਗਲਤ ਤਾਂ ਕੋਈ ਹੋਈ ਜਾਂਦਾ ਜੀ ਉਸ ਹਾਲਤ ਦੇ ਵਿੱਚ ਉਹ ਰਫਾਇਲ ਫੁੰਡੇ ਆ ਗਿਆ ਉਹ ਫੁੰਡੇ ਆ ਗਿਆ ਫਿਰ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਫਿਰ ਡਰੋਨ ਛੱਡਣੇ ਸ਼ੁਰੂ ਕਰਤੇ ਵੱਡੀ ਗਿਣਤੀ ਚ ਪਾਕਿਸਤਾਨ ਪਾਕਿਸਤਾਨ ਨੇ ਮਤਲਬ ਜਿਹੜੇ ਡਿਫੈਂਸ ਐਕਸਪਰਟ ਨੇ ਉਹ ਕਹਿੰਦੇ ਨੇ ਵੀ ਉਹਨਾਂ ਦਾ ਮਤਲਬ 50 ਹਜ਼ਾਰ ਦਾ ਡਰੋਨ ਸੀ ਜਿਹੜਾ ਜਦੋਂ ਉਹਨਾਂ ਨੇ ਛੱਡੇ ਇਹ 50 ਲੱਖ ਦੀ ਮੰਜਾਈ ਨਾਲ ਮਾਰਦੇ ਰਹੇ ਉਹਨੂੰ ਜਿਹਦੇ ਵਿੱਚ ਇੱਕ ਹਾਲ ਤਹੀ ਜੀ ਆ ਗਈ ਵੀ ਇੰਡੀਆ ਨੂੰ ਮਹਿਸੂਸ ਹੋ ਗਿਆ ਵੀ ਹਵਾਈ ਲੜਾਈ 'ਚ ਆਪਣੀ ਗੱਲ ਨਹੀਂ ਗਾਹ ਚੱਲਣੀ ਇਕਨੋਮਿਕ ਵੀ ਉਦਾਂ ਵੀ ਇਕਨੋਮਿਕ ਵੀ ਉਦਾਂ ਵੀ ਦੇਖੋ ਮੈਨੂੰ ਇਹਦੇ ਬਾਰੇ ਮੈਂ ਤਾਂ ਦੇਖੋ ਵੀਡੀਓ ਦੇਖਦਾ ਹਾਂ ਡਿਫੈਂਸ ਐਕਸਪਰਟ ਬੋਲ ਰਹੇ ਨੇ ਹੋਰ ਬੋਲ ਰਹੇ ਉਹ ਕਹਿੰਦੇ ਸਾਬਤ ਹੋ ਗਿਆ ਵੀ ਪਾਕਿਸਤਾਨ ਦੀ ਹਵਾਈ ਸੈਨਾ ਭਾਰਤ ਦੀ ਹਵਾਈ ਸੈਨਾ ਨਾਲੋਂ ਕਿਤੇ ਵੱਧ ਮਜ਼ਬੂਤ ਆ ਜਿਹੜੀ ਲੜਾਈ ਉਹ ਟੋਟਲ ਆਧੁਨਿਕ ਹਥਿਆਰਾਂ ਨਾਲ ਜਿੰਨਾ ਪਾਕਿਸਤਾਨ ਕੋਲੇ ਵੱਧ ਤੋਂ ਵੱਧ ਵਧੀਆ ਅਸਲਾ ਸੀ ਚਾਹੇ ਉਹ ਤੁਰਕੀ ਦਾ ਸੀ ਚਾਹੇ ਚੀਨ ਦਾ ਸੀ ਇਹਨਾਂ ਕੋਲੇ ਚਾਹੇ ਫਰਾਸ ਦਾ ਸੀ ਉਹ ਸਾਰਾ ਵਰਤਿਆ ਗਿਆ ਉਹ ਵਰਤਣ ਦੇ ਵਿੱਚ ਭਾਰਤ ਵਾਲਿਆਂ ਦਾ ਨੱਕ ਚ ਦਮ ਹੋ ਗਿਆ ਫਿਰ اچانک ਜੰਗਬੰਦੀ ਕਿਵੇਂ ਹੋ ਗਈ ਜੀ ਤੁਸੀਂ ਪਹਿਲਾਂ ਤਾਂ ਇਹ ਕਹਿ ਰਹੇ ਹੋ ਪਾਕਿਸਤਾਨ ਦਾ ਨਿਸਤੋ ਉਹ ਖਤਮ ਕਰ ਦੇਣਾ ਅਸੀਂ ਜਿਹੜਾ ਮੀਡੀਆ ਕਰਾਚੀ ਆ ਕਰਤਾ ਜੀ ਅਸਲਾਮਾਬਾਦ ਕਰਤਾ ਜੀ ਉੱਥੇ ਕਬਜ਼ਾ ਕਰ ਲਈ ਜਿਹੜੀ ਥਲ ਸੈਨਾ ਉਹ ਤਾਂ 1 ਇੰਚ ਨਹੀਂ ਹਿੱਲੇਗਾ ਜੰਮੂ ਕਸ਼ਮੀਰ ਦੇ ਵਿੱਚ ਫਾਇਰਿੰਗ ਹੋਈ ਆ ਆਰਟਲੀ ਨੇ ਫਾਇਰਿੰਗ ਕੀਤਾ ਉਹਨੇ ਬੰਬ ਛੱਡੇ ਜੇ ਛੱਡੇ ਬਹੁਤ ਛੱਡੇ ਪਰ ਥਲ ਸੈਨਾ ਦੀ ਆਪਸ ਵਿੱਚ ਲੜਾਈ ਨਹੀਂ ਹੋਈ ਸਿਰਫ ਹਵਾਈ ਸੈਨਾ ਦੀ ਹੋਈ ਆ ਹਵਾਈ ਸੈਨਾ ਚ ਤੈ ਹੋ ਗਿਆ ਵੀ ਪਾਕਿਸਤਾਨ ਦੇ ਹੱਥੋਂ ਤੇ ਅੱਛਾ ਤਾਇ ਜੰਗਬੰਦੀ ਹੋਈ ਆ ਇਸੇ ਕਰਕੇ ਹੁਣ ਤੁਸੀਂ ਲੱਖ ਕਹੀਂ ਜਾਓ ਜੀ ਵੀ ਉਹ ਦੇਖੋ ਜੀ ਅਸੀਂ ਆ ਕੀਤਾ ਸੀ ਉਹਨਾਂ ਦੇ ਡੀਜੀਐਮ ਦਾ ਸਾਨੂੰ ਫੋਨ ਆਇਆ ਅਸੀਂ ਕਿਹਾ ਸ਼ਾਂਤੀ ਕਰ ਲੈਨੇ ਆ ਨਹੀਂ ਓਰੇ ਓਰੇ ਕੱਲੀ ਇਹ ਗੱਲ ਨਹੀਂ ਹੈਗੀ ਪੈਂਟਾਗਨ ਦਾ ਸਾਬਕਾ ਅਧਿਕਾਰੀ ਕਹਿੰਦਾ ਕਿ ਪਾਕਿਸਤਾਨ ਲੈ ਲੜੀਆਂ ਕੱਢਦਾ ਸੀ ਆਣ ਕੇ ਉੱਥੇ ਕਿ ਜੰਗਬੰਦੀ ਕਰ ਦੋ ਮੈਂ ਹੈ ਨਹੀਂ ਕਿਸੇ ਜੋਗਾ ਦੇਖੋ ਇਹ ਹੋ ਸਕਦਾ ਦੇਖੋ ਆਪਾਂ ਇਹਨਾਂ ਕਿਉਂਕਿ ਜਦੋਂ ਜੰਗ ਸ਼ੁਰੂ ਹੁੰਦੀ ਹੈ ਨਾ ਪਹਿਲੀ ਗੋਲੀ ਵੱਜਦੀ ਹੈ ਸੱਚ ਦੇ ਸੱਚ ਭੁੱਲ ਜਾ ਦੂਜੀ ਗੋਲੀ ਵੱਜਦੀ ਹੈ ਤੱਥ ਦੇ ਤੱਥ ਭੁੱਲ ਜਾ ਵਾਰ ਪ੍ਰਾਪਤ ਨਹੀਂ ਹੁੰਦਾ ਉਹ ਪਾਕਿਸਤਾਨ ਨੇ ਵੀ ਕੀਤਾ ਇਹਨਾਂ ਨੇ ਵੀ ਕੀਤਾ ਇਹਦੇ ਵਿੱਚ ਕੋਈ ਸੱਚਾਈ ਨਹੀਂ ਇਹ ਤਾਂ ਇੱਕ ਮਾਨਸਿਕ ਜੰਗ ਹੁੰਦੀ ਆ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਦੂਜੇ ਨੂੰ ਉਹ ਕਰਲੇ ਸੀ ਉੱਥੇ ਹੋ ਗਏ ਜੀ ਸੱਟ ਲੇ ਜੀ ਐ ਕਰਲੇ ਜੀ ਪਰ ਤੱਥ ਤਾਂ ਉਹ ਤੋਂ ਬਾਅਦ ਸਾਹਮਣੇ ਆਉਣਗੇ ਨਾ ਜਦੋਂ ਪਾਕਿਸਤਾਨ ਨੇ ਵੱਡੇ ਹਮਲੇ ਸ਼ੁਰੂ ਕਰਤੇ ਇਹਨਾਂ ਨੂੰ ਹੁਣ ਜੈ ਸ਼ੰਕਰ ਕਹਿੰਦਾ ਅਸੀਂ ਉਹਨਾਂ ਨੂੰ ਕਹਿਤਾ ਸੀ ਵੀ ਅਸੀਂ ਆਹ ਕਰਨਾ ਅਸੀਂ ਤੁਹਾਡੇ ਨਾਲ ਜੰਗ ਨਹੀਂ ਲੜਨੀ ਇਹਦਾ ਮਤਲਬ ਕੀ ਹੈ ਫਿਰ ਰਾਹੁਲ ਗਾਂਧੀ ਵੀ ਕਹਿੰਦਾ ਵੀ ਇਹ ਕਿਸੇ ਦੇਸ਼ ਨੂੰ ਕਹਿਣਾ ਵੀ ਅਸੀਂ ਬਾਲਾਕੋਟ ਵਰਗੀ ਗੱਲ ਕਰਾਂਗੇ ਬਾਲਾ ਚੱਕਰ ਚ ਨਾ ਪਾਓ ਅਗਲੇ ਪੈ ਗਏ ਉਹ ਚੱਕਰ ਚ ਉਹ ਚੱਕਰ ਚ ਪੈ ਕੇ ਫਿਰ ਇਹ ਹੋ ਗਿਆ ਗੱਲ ਤਾਂ ਕਿੱਡੀ ਵੱਡੀ ਹੋਈ ਸੀ ਹੁਣ ਮੈਂ ਨਾ ਇੱਕ ਮੇਜਰ ਦੀ ਇੰਟਰਵਿਊ ਸੁਣ ਰਿਹਾ ਸੀ ਉਹ ਕਹਿੰਦਾ ਜਿਹੜੀ ਬਲੈਂਕਆਊਟ ਆ ਨਾ ਇਹ ਫਰਾਡ ਆ ਹੈ ਨਹੀਂ ਕੋਈ ਕਹਿੰਦਾ ਜੰਗ 'ਚ ਬਲੈਕਆਊਟ ਦਾ ਮਤਲਬ ਹੈ ਨਹੀਂ ਪਹਿਲੀਆਂ ਜਦੋਂ ਲੜਾਈਆਂ ਹੁੰਦੀਆਂ ਸੀ ਉਦੋਂ ਹਵਾਈ ਜਹਾਜ਼ ਦੇ ਪਾਇਲਟ ਦੀ ਸੈਂਸ ਹੁੰਦੀ ਸੀ ਵੀ ਰੋਸ਼ਨੀ ਕਿੱਥੇ ਆ ਬੰਬ ਕਿੱਥੇ ਸਿੱਟਣਾ ਹੁਣ ਤਾਂ ਕਹਿੰਦਾ ਸਾਰੀ ਦੁਨੀਆ ਨਕਸ਼ੇ ਤੇ ਪਈ ਆ ਜੀਪੀਐਸ ਜਾਂ ਟਾਰਗੇਟ ਮਿੱਥਿਆ ਹੁੰਦਾ ਐਨੇ ਡਿਗਰੀ ਤੇ ਨੇ ਸਿੱਟਣਾ ਗੱਲ ਖਤਮ ਚਾਹੇ ਹਨੇਰਾ ਹੋਵੇ ਚਾਹੇ ਚਾਨਣ ਹੋਵੇ ਇਹ ਤਾਂ ਲੋਕਾਂ 'ਚ ਪੈਨਿਕ ਖੜਾ ਕਰਨ ਲਈ ਆ ਕੀਤੀ ਹੈ ਬਲੈਕਆਊਟ ਬਲੈਕਆਊਟ ਕਰ ਲਓ ਜੀ ਤੁਸੀਂ ਬਲੈਕਆਊਟ ਨਾਲ ਉਹਨਾਂ ਨੂੰ ਨਿਸ਼ਾਨਾ ਕਿਉਂਕਿ ਸਾਰੀ ਦੁਨੀਆ ਨੂੰ ਨਕਸ਼ੇ ਤੇ ਆ ਗਈ ਸਭ ਨੂੰ ਪਤਾ ਕਿ ਇਹਦੇ ਹਵਾਈ ਟਿਕਾਣੇ ਕਿੱਥੇ ਨੇ ਕਿਹੜਾ ਕੀ ਆ ਕਿਵੇਂ ਆ ਉਹ ਉਹਦੇ ਵਿੱਚ ਕੋਈ ਜਸੂਸੀ ਦੀ ਕਾਹਦੀ ਲੋੜ ਨਹੀਂ ਹੈਗੀ ਤੇ ਇਸ ਕਰਕੇ ਉਹ ਕਹਿੰਦਾ ਇਹ ਫਰਾਡ ਕੀਤਾ ਜਾ ਰਿਹਾ ਇਹ ਪੁਰਾਣੀਆਂ ਨੂੰ ਅੱਲਾ ਨੇ ਬਲੈਕਆਊਟ ਕਰ ਦੋ ਜੇ ਕਰ ਦੋ ਉਹ ਕਰ ਦੋ ਸਹਿਰ ਨਮਜਾ ਦਿਓ ਇਹ ਕਰ ਦੋ ਹੁਣ ਜਿਹੜੇ ਤੁਸੀਂ ਡਰੋਨ ਤੇ ਇੱਕ ਜੀਪੀਐਸ ਤੇ ਉਪਰਤਾ ਉਹਨੇ ਉੱਥੇ ਜਾਣਾ ਕੋਈ ਰੋਲ ਹੀ ਨਹੀਂ ਕਿਤੇ ਜਾਂਦੇ ਨਹੀਂ 1 ਮੀਟਰ ਦੀ ਫਰਕ ਹੋ ਸਕਦਾ ਹਵਾਈ ਜਾ ਆ ਜਾ ਚਾਹੇ ਡਰੋਨਾਂ ਜਾ ਹੋਰ ਆ ਸੋ ਇਸ ਕਰਕੇ ਅਸਲ ਗੱਲ ਮੈਨੂੰ ਪਤਾ ਕੀ ਲੱਗਦਾ ਵੀ ਪੰਜਾਬ ਤੇ ਕਸ਼ਮੀਰ ਦੇ ਲੋਕ جنگ ਲਈ ਤਿਆਰ ਨਹੀਂ ਸੀ ਜਿਵੇਂ 65 ਦੀ ਲੜਾਈ ਸੀ 71 ਦੀ ਲੜਾਈ ਸੀ ਉਦੋਂ ਸੀਗੇ ਤਿਆਰ ਬਿਲਕੁਲ ਜੀ ਤੁਸੀਂ ਦੇਖੋ 65 ਦੀ ਲੜਾਈ ਵੇਲੇ ਮਤਲਬ ਤੁਸੀਂ ਪੰਜਾਬੀ ਮੋਰਚਾ ਲੱਗੇ ਹੋਇਆ ਸੀ ਮਲਤਵੀ ਕਰਤਾ ਤੇ ਦੁਨੀਆ ਇਹ ਕਹਿੰਦੀ ਆ ਵੀ ਲੋਕ ਸੀ ਜਿਹੜੇ ਰਾਸ਼ਨ ਲੈ ਕੇ ਰੋਟੀਆਂ ਪਕਾ ਕੇ ਮਤਲਬ ਫੌਜ ਲਈ ਕਿੰਨਾ ਸਮਾਨ ਕਰਦੇ ਸੀ ਮਹਈਆ 71 ਚ ਵੀ ਇਹੇ ਸੀ ਹੁਣ ਉਸ ਤੋਂ ਬਾਅਦ ਹਾਲਤ ਬਦਲ ਗਈ ਕਿਉਂਕਿ ਮੁਲਕ ਦੇ ਵਿੱਚ ਧਾਰਮਿਕ ਘੱਟ ਗਿਣਤੀਆਂ ਨੂੰ ਨਿਸ਼ਾਨੇ ਤੇ ਲੈ ਲਿਆ ਇੰਦਰਾ ਗਾਂਧੀ ਨੇ ਸਿੱਖਾਂ ਨੂੰ ਲੈ ਐ ਸੀ ਇਹਨਾਂ ਨੇ ਮੁਸਲਮਾਨਾਂ ਨੂੰ ਲੈ ਲਿਆ ਕਸ਼ਮੀਰ ਚ ਤੇ ਇਹ ਵੱਡੇ ਪੱਧਰ ਤੇ ਗੱਲ ਆ ਗਈ ਵੀ ਇਹ ਲੜਾਈ ਚ ਤਬਾਹ ਪੰਜਾਬ ਹੋ ਇਸ ਕਰਕੇ ਉਹ ਮਾਹੌਲ ਨਹੀਂ ਸੀ ਮਤਲਬ ਜੰਗ ਲਈ ਉਤਸ਼ਾਹ ਨਹੀਂ ਸੀ ਸਿਰਫ ਦੂਜੀ ਗੱਲ ਸੀ ਫਿਰ ਉਹਦੇ ਖਾਤਰੇ ਪ੍ਰਪਾਗੈਂਡਾ ਹੋਇਆ ਉਹ ਦੇਖੋ ਜੀ ਜੰਮੂ ਕਸ਼ਮੀਰ ਚ ਗੁਰਦੁਆਰੇ ਤੇ ਸਿੱਟਦਾ ਦਰਬਾਰ ਸਾਹਿਬ ਬਲੈਕਆਉਟ ਕਰਾਇਆ ਹੁਣ ਵੀ ਚੱਲ ਰਹੀ ਆ ਹੁਣ ਤਾਂ ਕਹਿੰਦੇ ਦਰਬਾਰ ਸਾਹਿਬ ਨਿਸ਼ਾਨੇ ਤੇ ਸੀ ਪਹਿਲੀ ਗੱਲ ਜੀ ਤੁਸੀਂ ਇਹ ਦੇਖੋ ਕਾਮਨ ਸੈਂਸ ਨਾਲ ਦੇਖੋ ਪਾਕਿਸਤਾਨ ਲਗਾਤਾਰੇ ਪ੍ਰਚਾਰ ਕਰਦਾ ਰਿਹਾ ਵੀ ਸਿੱਖਾਂ ਨਾਲ ਸਾਡੀ ਲੜਾਈ ਨਹੀਂ ਕਿਉਂਕਿ ਸਿੱਖਾਂ ਦੀ ਇੱਕ ਐਲੀਨੇਸ਼ਨ ਹੈਗੀ ਆ ਬਗਾਨ ਕੀ ਹੈਗੀ ਆ ਸਿਮਰ ਜੀ ਜਿਦ ਮਾਨ ਲੈ ਲੋ ਪੰਨੂ ਲੈ ਲੋ ਉਹ ਸਿੱਖਾਂ ਨੂੰ ਕਿਉਂ ਨਿਸ਼ਾਨਾ ਬਣਾਉਣਗੇ ਉਹਨਾਂ ਨੇ ਜਨਰਲ ਨੇ ਕੀਤੀ ਪ੍ਰੈਸ ਬਰੀਫਿੰਗ ਉਹ ਕਹਿੰਦਾ ਵੀ ਅਸੀਂ ਸੁਪਨੇ ਚ ਵੀ ਨਹੀਂ ਸੋ ਸਕਦੇ ਵੀ ਸਿੱਖਾਂ ਦੇ ਗੁਰਦੁਆਰੇ ਸਿੱਖਾਂ ਨਾਲ ਸਾਡੀ ਕੀ ਲੜਾਈ ਆ ਇਸ ਕਰਕੇ ਗਲਤ ਪ੍ਰਪੇਗੰਡਾ ਜਿਹੜਾ ਭਾਰਤ ਆ ਉਹ ਆਪ ਇਹ ਜਾ ਮਾਹੌਲ ਤਿਆਰ ਕਰ ਰਿਹਾ ਤਾਂ ਕਿ ਸਿੱਖਾਂ ਨੂੰ ਪਾਕਿਸਤਾਨ ਦੇ ਵਿਰੁੱਧ ਖੜਾ ਕੀਤਾ ਜਾਵੇ ਉਹਨਾਂ ਦੇ ਧਾਰਮਿਕ ਸਥਾਨਾਂ ਤੇ ਹਮਲਾ ਕਰ ਰਿਹਾ ਪਾਕਿਸਤਾਨ ਕਹਿੰਦਾ ਸਵਾਲ ਨੇ ਉਹਨਾਂ ਨੇ ਕਿ ਉਹਨਾਂ ਦੇ ਪੁਰਾਣਾ 71 ਦੇ ਜਿਹੜਾ ਉਹਨਾਂ ਦਾ ਨੇਵੀ ਮੁਖੀ 에ਅਰ ਫੋਰਸ ਮੁਖੀ ਉਹਦੀਆਂ ਗੱਲਾਂ ਸੁਣੀਆਂ ਵੀ ਉਹਨੇ ਕਿਹਾ ਸੀ ਜੇ ਕਿਸੇ ਗੁਰਦੁਆਰੇ ਤੁਸੀਂ ਬਾਰਡਮੈਂਟ ਕੀਤੀ ਇੱਥੇ ਆ ਕੇ ਜਦੋਂ ਉਤਰੇ ਪਹਿਲੀ ਗੋਲੀ ਮੈਂ ਤੁਹਾਨੂੰ ਸ਼ੂਟ ਕਰੂ ਦੇਖੋ ਸੱਚ ਤੇ ਉਠਾਉਣਾ ਤਾਂ ਕਹਿ ਨਹੀਂ ਸਕਦੇ ਬਾਈ ਜੀ ਸੁਣੀ ਆ ਨਾ ਇਹ ਇਸ ਕਰਕੇ ਗੱਲ ਤਾਂ ਇਹ ਸੀ ਉਹ ਸਿੱਖਾਂ ਨੇ ਨਿਊਟਰਲ ਕਰਨਾ ਚਾਹੁੰਦੇ ਸੀ ਇਸੇ ਕਨੂੰ ਪਾਕਿਸਤਾਨ ਦੇ ਖਿਲਾਫ ਢਕਾਉਣਾ ਚਾਹੁੰਦੇ ਸੀ ਨਹੀਂ ਉਹਨਾਂ ਨੇ ਤਾਂ ਸਿੱਖ ਆਪਣੇ ਮੰਤਰੀ ਵਫਾ ਦੇ ਵਿੱਚ ਵੀ ਪਾਏ ਆ ਜਿਹੜੇ ਵਿਦੇਸ਼ਾਂ 'ਚ ਜਾ ਰਹੇ ਕਿਹਨਾਂ ਨੇ ਪਾਕਿਸਤਾਨ ਦੇ ਨਹੀਂ ਇਹ ਦੋ ਗੱਲਾਂ ਨੇ ਉਹ ਇੱਕ ਵੱਖਰਾ ਮਸਲਾ ਤੁਸੀਂ ਇਹ ਦੇਖੋ ਭਾਰਤ ਦਾ ਪ੍ਰਧਾਨ ਮੰਤਰੀ ਸਰ ਪਾਰਟੀ ਮੀਟਿੰਗ 'ਚ ਨਹੀਂ ਆਇਆ ਪਾਰਟੀਆਂ ਦੀਏ ਹਿੰਮਤ ਨਹੀਂ ਵੀ ਰਾਮ ਬਲਾਸ ਪਾਸਵਾਗ ਮੰਨ ਕਹਿ ਦੇਣ ਸੰਸਦ 'ਚ ਅਮਨ ਤੇ ਸ਼ਾਂਤੀ ਚਾਹੀਦੀ ਆ 17 ਦਾ ਵਪਾਰ ਹੈ ਪਾਸਵਾਨ ਕਹਿੰਦਾ ਉਹ ਪਾਕਿਸਤਾਨ ਨੂੰ 16 ਦੇ ਦਿੰਦਾ ਜਹਾਜ਼ ਤੁਹਾਨੂੰ ਕਹਿੰਦਾ 17 ਖਰੀਦੋ ਅਸੀਂ ਦੋਹੇ ਮੁਲਕ ਕਰੋੜਾਂ ਅਰਬਾਂ ਖਰਬਾਂ ਰੁਪਈਆ ਉਹਨਾਂ ਨੂੰ ਦੇਈ ਜਾਂਦੇ ਆ ਤਿੰਨ ਕਦੇ ਕੀ ਜੰਗ ਚੋਂ ਕਹਿੰਦਾ ਐਟਮਿਕ ਵਾਰ ਨਹੀਂ ਹੋ ਸਕਦੀ ਜੇ اسلامਾਬਾਦ ਤੇ ਐਟਮ ਚੱਲੂ ਤਾਂ ਦਿੱਲੀ ਵੀ ਤਬਾਹ ਹੋ ਦਿੱਲੀ ਤੇ ਚੱਲੂ اسلامਾਬਾਦ ਦੀ ਤਬਾਹ ਹੋ ਇਹ ਸੈਲਫ ਡਿਫੈਂਸ ਲਈ ਨਹੀਂ ਹੈ ਐਟਮ ਬੰਬ ਇਹ ਤਵਾਹੀ ਲਈ ਹੈ ਤਵਾਹੀ ਲਈ ਕੋਈ ਵੀ ਤਿਆਰ ਨਹੀਂ ਅੱਜ حال تے ہی ہوگی کہ ہندوਵਾਦ ರಾಷ್ಟ्रवाद اس حد تک پھਟ ਗਿਆ ਵੀ ਕਿਸੇ دی ضرورت نہیں ہے کہن دی پاکستان ਨਾਲ ਸਾਨੂੰ ਅਮਨ ਸ਼ਾਂਤੀ ਚਾਹੀਦੀ ਹੈ ਤੁਸੀਂ ਇਹ ਦੇਖੋ ਇਹਨਾਂ ਨੇ ਫੌਜੀ ਦੀ ਬਲਾਰਾ ਬਣਾਈ ਬੀਬੀ ਉਹ ਮੁਸਲਮਾਨ ਨਾਲ ਸੰਬੰਧਤ ਸੋਫੀਆ ਸੋਫੀਆ ਕਰੇਗੀ ਸੋਫੀਆ ਕਰੇਗੀ ਤੇ ਉਹਦੇ ਨਾਲ ਕੀ ਕਰ ਰਹੇ ਨੇ ਟਰੋਲ ਫਿਰ ਮਿਸਰੀ ਜਿਹੜਾ ਸੈਕਟਰੀ ਆ ਉਹਨੇ ਜੰਗਬੰਦੀ ਦਾ ਐਲਾਨ ਕੀਤਾ ਉਹਨੇ ਆਪ ਥੋੜੋ ਕੀਤਾ ਸਰਕਾਰ ਦਾ ਫੈਸਲਾ ਪੜ ਕੇ ਸੁਣਾਇਆ ਕਿੱਥੇ ਤੱਕ ਤੇ ਉਹ ਸਰਕਾਰ ਦਾ ਵੀ ਨਹੀਂ 트ੰਪ ਦਾ ਹੀ ਫੈਸਲਾ ਗੇ ਨਹੀਂ ਜੋ 트ੰਪ ਉਹ ਇੱਕ ਅੱਲਾ اچھا ਵੀ 트ੰਪ ਨੇ ਫੈਸਲਾ ਕਰਾਇਆ ਦੋਹਾਂ ਮੁਲਕਾਂ ਨੇ ਮੰਨਿਆ ਆਪਣੇ ਮੁਲਕ ਤੋਂ ਜਿਹੜਾ ਫੋਰਨ ਸੈਕਟਰ ਉਹਨੇ ਐਲਾਨ ਕਰਤਾ ਟ੍ਰੋਲ ਚ ਕੀ ਕੀਤਾ ਉਹਦੇ ਨਾਲ ਉਹਦੀ ਕੁੜੀ ਤੱਕ ਚਲੇ ਗਏ ਸੋਫੀਏ ਬਾਰੇ ਕੀ ਕਿਹਾ ਮਤਲਬ ਤੁਸੀਂ ਇਹ ਦੇਖੋ ਵੀ ਅੰਤਰਰਾਸ਼ਟਰੀਵਾਦ ਕਿਹੜੀ ਹੱਦ ਤੱਕ ਜਿਹੜੀ ਲੇਫਟੀਨੈਂਟ ਜਿਹੜਾ ਪਹਿਲਗਾਮ ਚ ਮਾਰੇ ਗਿਆ ਉਹਦੀ ਘਰ ਵਾਲੀ ਨੇ ਇਹ ਕਿਹਾ ਵੈਸੇ ਸਾਰੇ ਨਹੀਂ ਕਿਹਾ ਵੀ ਕਸ਼ਮੀਰੀਆਂ ਨਾਲ ਕੋਈ ਰੌਲਾ ਨਹੀਂ ਸਾਡੇ ਨਾਲ ਐ ਕੀਤਾ ਹਮਦਰਦੀ ਕੀਤੀ ਇਹ ਕੀਤਾ ਇੱਕ ਮੁਸਲਮਾਨ ਉੱਥੇ ਮਰਿਆ ਵੀ ਗਿਆ ਸਭ ਕੁਝ ਹੋਇਆ ਜੰਗਬਾਰੀ ਵੀ ਕਿਹਾ ਉਹਨੇ ਕਿਹਾ ਵੀ ਜੰਗ ਨਹੀਂ ਅਮਨ ਸ਼ਾਂਤੀ ਰੱਖੋ ਦੇਖੋ ਉਹਦੇ ਨਾਲ ਕਿੰਨੀ ਬੁਰੀ ਕੀਤੀ ਇਸ ਕਰਕੇ ਇਹਨਾਂ ਦਾ ਸ਼ਹੀਦਾਂ ਨਾਲ ਉਹਨਾਂ ਨਾਲ ਕੋਈ ਤਲਕ ਨਹੀਂ ਜੋ ਹਿੰਦੂ ਰਾਸ਼ਟਰਵਾਦ ਜਿਹੜਾ ਭਟਕ ਰਿਹਾ ਉਹਦਾ ਮਤਲਬ ਇਹੀ ਆ ਵੀ ਸਭ ਨੂੰ ਰਗੜੋ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਸਰਪਾਰਟੀ ਬਖਦਾਂ ਦੀ ਭਾਰਤ ਨੂੰ ਕਿਉਂ ਲੋੜ ਪੈ ਰਹੀ ਹੈ ਬਾਹਰ ਭੇਜਣ ਦੀ ਇਸ ਕਰਕੇ ਲੋੜ ਪੈ ਰਹੀ ਹੈ ਵੀ ਜੋ ਇਹਨਾਂ ਨੇ ਗੋਦੀ ਮੀਡੀਆ ਰਹੀਂ ਜੋ ਦੂਜੀ ਰਹੀਂ ਐਲਾਨ ਕੀਤਾ ਸੀ ਵੀ ਐਤਕੀ ਜੰਗ ਕਹੀ ਜੀ ਹੋ ਉਹ ਚ ਇਹਨਾਂ ਦੀ ਫੂਕ ਨਿਕਲ ਗਈ ਇਸ ਕਰਕੇ ਕਹਿ ਰਹੇ ਨੇ ਸਾਡੀ ਸਰਪਾਰਟੀ ਬਖਦੂ ਬਾਹਰ ਜਾਣਗੇ ਉਪ ਹਿੰਦੂ ਹੁਣ ਕੀ ਆ ਸਾਰਾ ਕੁਝ ਸਾਡੀ ਤਾਂ ਲੜਾਈ ਹੋਣੀ ਸੀ ਪਾਕਿਸਤਾਨ ਨਾਲ ਜੀ ਸਾਡੀ ਤਾਂ ਲੜਾਈ ਅੱਤਵਾਦੀ ਟਿਕਾਣਿਆਂ ਨਾਲ ਸੀ ਪਹਿਲੀ ਗੱਲ ਅੱਤਵਾਦੀ ਟਿਕਾਣੇ ਤੇ ਹਮਲਾ ਕਰਨਾ ਵੀ ਮੁਲਕ ਤੇ ਹਮਲਾ ਤੁਸੀਂ ਇਹ ਦੱਸੋ ਪੰਨੂ ਨੂੰ ਮਾਰਨ ਦੀ ਵੀ ਉਹ ਸਾਹਮਣੇ ਆ ਗਈ ਅਮਰੀਕਾ ਨੇ ਕਿਹਾ ਸਾਡੀ ਪ੍ਰਭੂ ਸਤ ਤੇ ਹਮਲਾ ਸਾਡੇ ਨਾਗਰਿਕ ਤੇ ਹਮਲਾ ਤੇ ਕਿੰਨਾ ਇਹਨਾਂ ਦਾ ਜਲੂਸ ਨਿਕਲੇ ਸਾਰੇ ਕਾਸੇ ਤੇ ਠੀਕ ਆ ਅਮਰੀਕਾ ਨੇ ਵੀ ਇਹੀ ਕੀਤਾ ਲਾ ਦੇਣ ਬਾਰੇ ਹੋਰਾਂ ਬਾਰੇ ਇਹ ਕਹੇ ਕਿ ਵੀ ਅਸੀਂ ਅੱਤਵਾਦੀਆਂ ਦੇ ਟਕਰਾਂਿਆਂ ਤੇ ਹਮਲ ਕਰ ਤੋਡੇ ਲਈ ਉਹ ਅੱਤਵਾਦੀ ਨੇ ਉਹਨਾਂ ਲਈ ਉਹ ਸੂਰਮੇ ਨੇ ਅੱਤਵਾਦੀ ਪਰਵਾਸ਼ਾ ਇੱਕ ਨਹੀਂ دہشت گرد ਦੀ ਪਰਵਾਸ਼ਾ ਇੱਕ ਨਹੀਂ ਇਤਿਹਾਸ ਇਹ ਦੱਸਦਾ ਵੀ ਅੱਜ ਦੇ ਅੱਤਵਾਦੀ ਕੱਲ ਦੇ ਸ਼ਹੀਦ ਹੁੰਦੇ ਨੇ ਦੇਖ ਲਓ ਭਗਤ ਸਿੰਘ ਕਿਉਂਕਿ ਕਸ਼ਮੀਰ ਦਾ ਰੋਲਾ ਸੋ ਇਸ ਕਰਕੇ ਇਸ ਪ੍ਰਪਾਗੈਂਡੇ 'ਚ ਜਿਹੜਾ ਭਾਰਤ ਆ ਮੈਨੂੰ ਲੱਗਦਾ ਉਹ ਹਾਰ ਗਿਆ ਉਹ ਹਾਰ ਲਈ ਫਿਰ ਦੁਨੀਆ ਨੂੰ ਸਮਝਾਉਣਾ ਚਾਹੁੰਦਾ ਵੀ ਸਾਡੀ ਤਾਂ ਲੜਾਈ ਹੋਣੀ ਸੀ ਸਾਡੀ ਤਾਂ ਅਤਵਾਦ ਨਾਲ ਲੜਾਈ ਹੈ ਦੇਖੋ ਅਤਵਾਦ ਹਰ ਇੱਕ ਵਿਰੋਧੀ ਹੈ ਪਰ ਅਤਵਾਦ ਦੀ ਪਰਿਭਾਸ਼ਾ ਬਾਰੇ ਕੋਈ ਸਹਿਮਤੀ ਨਹੀਂ ਕਿਸੇ ਦੀ ਮਤਲਬ ਬਲੋਚਿਸਤਾਨ ਉਹ ਕਹਿੰਦੇ ਭਾਰਤ ਕਰ ਰਿਹਾ ਸਾਰਾ ਕੁਝ ਇਹ ਕਹਿੰਦੇ ਕਸ਼ਮੀਰ ਤੇ ਪਾਕਿਸਤਾਨ ਕਰ ਰਿਹਾ ਸਾਰਾ ਕੁਝ ਸੋ ਇਸ ਕਰਕੇ ਸੰਤ ਜਰਨਲਸਨ ਬੰਨੜਾਲੇ ਕਿਸੇ ਲਈ ਅਤਵਾਦੀ ਹੈ ਕਿਸੇ ਲਈ ਸੂਰਮੇ ਨੇ ਸੋ ਇਹ ਲੜਾਈ ਹੈ ਜਿਹੜੀ ਪ੍ਰਪਾਗੈਂਡੀ ਦੀ ਇਹ ਲੜਾਈ ਚੱਲਣੀ ਚੱਲਣੀ ਹੈ ਪਰ ਇੱਕ ਗੱਲ ਪੱਕੀ ਆ ਵੀ ਭਾਰਤ ਮੈਂ ਹਾਰ ਗਿਆ ਨਾ ਵੀ ਕਹਾ ਭਾਰਤ ਦੀ ਬਦਨਾਮੀ ਐਡੀ ਹੋ ਗਈ ਇਹ ਮਸਲੇ ਦੇ ਵਿੱਚ ਜਿਹਦੇ ਕਰਕੇ ਬੁੰਦਲੇ ਹੋਏ ਨੇ ਵੀ ਕੀ ਕਰੀਏ ਸਿੰਧੂ ਜਲ ਸੱਦੀ ਰੱਦ ਕਰਤੀ ਦੀ ਉਹ ਕਹਿੰਦੇ ਸ਼ਿਮਲਾ ਸਮਝੌਤਾ ਰੱਦ ਕਰਦਾ ਜੇ ਟਰੰਪ ਦਾ ਕੋਈ ਰੋਲ ਨਹੀਂ ਟਰੰਪ ਨੂੰ ਸੁਪਨਾ ਗਿਆ ਉਹ ਪਹਿਲਾਂ ਟਵੀਟ ਕਰੇ ਵੀ ਜੰਗਬੰਦੀ ਲਈ ਦੋਵੇਂ ਸਹਿਮਤ ਹੋ ਗਏ ਮੈਂ ਬਹੁਤ ਖੁਸ਼ ਹਾਂ ਉਹਨੂੰ ਸੁਪਨਾ ਗਿਆ ਸੀ ਜੇ ਤੁਹਾਡਾ ਕੋਈ ਸੰਬੰਧ ਨਹੀਂ ਸੀ ਉਦੋਂ ਬਾਅਦ ਤੁਸੀਂ ਦੋਵੇਂ ਜੰਗਬੰਦੀ ਕਰਦੇ ਹੋ ਮੁੜ ਕੇ ਫੇਰ ਉਹ ਐਲਾਨ ਕਰਦਾ ਵੀ ਮੈਂ ਆ ਤਾਂਮਕੀ ਦਿੱਤੀ ਮੈਂ ਹੁਣ ਤਾਂ ਉਹ ਵੀ ਕਹਿੰਦਾ ਇੰਡੀਆ ਸਹਿਨਤ ਹੋ ਗਿਆ ਜ਼ੀਰੋ ਟੈਰਫ ਲਈ ਤੁਸੀਂ ਬੋਲਦੇ ਕੋਈ ਬੋਲਦੇ ਨਹੀਂ ਵੀ ਨਹੀਂ ਦੀ ਸੋ ਇਸ ਕਰਕੇ ਅਸਲ ਗੱਲ ਪਤਾ ਕੀ ਹੈ ਜਦੋਂ ਮੈਂ ਦੇਖਦਾ ਮਤਲਬ ਇੱਕ ਇਹ ਜੇ ਲੀਡਰ ਦੁਨੀਆ ਦੇ ਸਾਹਮਣੇ ਆ ਰਿਹਾ ਜਿਹਨੂੰ ਆਪਾਂ ਕਹਿੰਦੇ ਥੋਥਾ ਚਣਾ ਬਜਜਕ ਨਾ ਮੋਦੀ ਦੀਆਂ ਪੁਰਾਣੀਆਂ ਵੀਡੀਓ ਆ ਗਈਆਂ ਜਦੋਂ ਮੁੱਖ ਮੰਤਰੀ ਹੁੰਦਾ ਸੀ ਗੁਜਰਾਤ ਦਾ ਅਤਵਾਦ ਕਿਵੇਂ ਹੁੰਦਾ ਹਮਲਾ ਕਿਵੇਂ ਹੁੰਦਾ ਕਹਿੰਦਾ ਹਮਲਾ ਕਸ਼ਮੀਰ ਚ ਹੁੰਦਾ ਜਾ ਕੇ ਵਾਮਾ ਕੋਲੇ ਮਿੰਤਾ ਕਰ ਲੱਗ ਜਾਂਦੇ ਨੇ ਰੋਣ ਲੱਗ ਜਾਂਦੇ ਨੇ ਉਹ ਹਮਲਾ ਹੋ ਗਿਆ ਤੂੰ ਮਸਲਾ ਹੱਲ ਕਰਾ ਇਹ ਕਿਵੇਂ ਹੋ ਜੂ ਕਹਿੰਦਾ ਉਹ ਕਹਿੰਦਾ ਕੀ ਕਰਾਂਗੇ ਕਹਿੰਦਾ ਕੁਸ ਕੇ ਮਾਰਾਂਗੇ ਤੇ ਹੁਣ ਹੁਣ ਕੀ ਕਰ ਰਿਹਾ ਉਹ ਹੁਣ ਜੇ ਕੁਸ ਕੇ ਮਾਰ ਵੀ ਦਿੱਤਾ ਤਾਂ ਵੀ ਤੇ ਟਰੰਪ ਕੋ ਗਈ ਐ ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ ਭਗਵਾਨਤ ਮਾਨ ਕੇਦਰੀਵਾਲ ਇਹਨੇ ਨੇ ਪੁਰਾਣੀਆਂ ਵੀਡੀਓ ਦੇਖ ਲਓ ਹਾਂ ਜੀ ਐ ਕਰਾਂਗੇ ਐ ਕਰਾਂਗੇ ਜੋ ਕਰ ਰਹੇ ਨੇ ਉਹਦੇ ਉਲਟ ਮੋਦੀ ਜੋ ਪਹਿਲਾਂ ਕਹਿੰਦਾ ਸੀ ਪੈਸਾ ਡਿੱਗ ਹਜ਼ਾਰ ਰੁਪਿਆ ਡਿੱਗਦਾ ਡੰਡ ਸਾਹਮਣੇ ਕਿਉਂ ਡਿੱਗਦਾ ਆ ਡਿੱਗਦਾ ਮਨਮੋਹਨ ਸਿੰਘ ਤੇ ਕਿੰਨੇ ਹਮਲੇ ਕੀਤੇ ਸੀ ਹੁਣ ਉਦੋਂ ਵੀ 0 ਤੇ ਆ ਗਿਆ ਸੋ ਇਹ ਇਸ ਕਰਕੇ ਇਹ ਜੰਗ ਨਾ ਅਸਲ ਚ ਦੋਹੇ ਮੁਲਕ ਲੜਨ ਦੇ ਸਮਰੱਥ ਨਹੀਂ ਸੀ ਮੈਂ ਹੁੜੇ ਮਾਲੀ ਸਾਹਿਬ ਇੱਕ ਸਵਾਲ ਐਡ ਕਰਨਾ ਚਾਹੁੰਦਾ ਤੁਸੀਂ ਨਿਊਕਲੀਅਰ ਬਾਰੇ ਵੀ ਗੱਲ ਕੀਤੀ ਸੀ ਜੇ ਪਾਕਿਸਤਾਨ ਦੇ ਹਾਲਾਤ ਦੇਖੀਏ ਆਪਾਂ ਪਾਕਿਸਤਾਨ ਇਸ ਵੇਲੇ ਬਲੂਚਿਸਤਾਨ ਵੱਲੋਂ ਵੀ ਘਰੇਆ ਪਿਆ ਆ ਉਧਰੋਂ ਵੀ ਵਾਰ-ਵਾਰ ਖਬਰਾਂ ਆਉਂਦੀਆਂ ਕਰੀ 70 ਜਣੇ ਮਾਰਤੇ ਕਦੀ ਕਿਤੇ ਬੰਬ ਸੈੱਡ ਦਿੱਤਾ ਯਾਨੀ ਟੈਂਸ਼ਨ ਹੈਗੀ ਐ ਬਲੂਚਿਸਤਾਨ ਨੇ ਆਪਣੀ ਸੁਤੰਤਰਤਾ ਐਲਾਨ ਦਿੱਤੀ ਐ ਇੱਕ ਥਾਂ ਦੇ ਉੱਤੇ ਅਫਗਾਨਿਸਤਾਨ ਵੱਖਰਾ ਕਹਿੰਦੇ ਪਾਕਿਸਤਾਨ ਤੋਂ ਨਾਰਾਜ਼ ਐ ਤੇ ਕਿਤੇ ਨਾ ਕਿਤੇ ਇਹ ਸਿਚੁਏਸ਼ਨ ਬਣ ਗਈ ਸੀ ਕਹਿੰਦੇ ਕਿ ਪਾਕਿਸਤਾਨ ਕੋਲ ਕੋਈ ਹੋਰ ਰਾਣੀ ਬਚਿਆ ਤੇ ਉਹ ਨਿਊਕਲੀਅਰ ਵੈਪਨ ਯੂਜ਼ ਕਰ ਸਕਦਾ ਇੰਨਾ ਸੌਖਾ ਹੁੰਦਾ ਭਲਾ ਦੇਖੋ ਜੀ ਮੈਂ ਇਸ ਖੇਤਰ ਦਾ ਵਾਲਾ ਮਾਹਰ ਨਹੀਂ ਤੁਹਾਨੂੰ ਸੱਚੀ ਗੱਲ ਦੱਸਾਂ ਪਰ ਮੈਨੂੰ ਇਹ ਲੱਗਦਾ ਨਿਊਕਲੀਅਰ ਵੈਪਨ ਵਰਤਣ nuclear weapons self defense ਨਹੀਂ ਹੈ ਖਤਮ ਕਰਨਾ ਪਾਕਿਸਤਾਨ ਦਾ ਹਾਲੇ ਹੈਗਾ ਨੰਗ ਪੁੱਤ ਚੋਰਾ ਚ ਖੇਡੇ ਇਹ ਚ ਕੋਈ ਰੋਲਾ ਨਹੀਂ ਮੈਂ ਦੋਰਾਵਾ ਨਹੀਂ ਪਰ ਮੈਨੂੰ ਲੱਗਦਾ ਵੀ nuclear جنگ ਲੱਗਣ ਦੀ ਸੰਭਾਵਨਾ ਹੈ ਨਹੀਂ ਇਹ ਦੋਹਾਂ ਇਹ ਥੋੜਾ ਵੀ ਇਹਦੇ ਵਿੱਚ nuclear ਐ ਥੋੜਾ ਸੋਚਦਾ ਵੀ ਮਾਲੀ ਵਰਗੇ ਬਾਕੀਆਂ ਨੂੰ ਮਾਰ ਦੋ ਦੇਸ਼ ਭਗਤਾਂ ਨੂੰ ਬਚਾ ਲਓ ਸੋ ਇਹ ਮੈਨੂੰ ਲੱਗਦਾ ਇਹ ਠੀਕ ਹੈ ਇੱਕ ਹਥਿਆਰ ਹੈਗਾ ਉਹਨਾਂ ਕੋਲੇ ਉਹ ਇਹ ਜੰਗ ਨਹੀਂ ਲੱਗੂ ਜੇ ਜੰਗ ਲੱਗੂ ਫਿਰ ਆ ਆਖਰੀ ਹਿੱਲਾ ਸਾਡੇ ਕੋਲੇ ਹੈ ਇਸ ਕਰਕੇ ਜੰਗ ਨੂੰ ਰੋਕਣ ਦਾ ਸਾਧਨ ਤਾਂ ਹੈ ਪਰ ਇਹ ਜੰਗ ਚ ਵਰਤੇ ਜਾਣਗੇ ਮੈਨੂੰ ਜਿੰਨੀ ਕੁ ਮੇਰੀ ਸਮਝ ਆ ਮੈਨੂੰ ਲੱਗਦਾ ਨਹੀਂ ਪੋਸੀਬਲ ਮਾਲੀ ਸਾਹਿਬ ਅੰਤਲਾ ਸਵਾਲ ਮੈਂ ਪੁੱਛਾਂਗਾ ਹੁਣ ਮਤਲਬ ਆਪਾਂ ਜੇ ਕਨਕਲੂਡ ਹੀ ਕਰੀਏ ਸਾਰੇ ਇਸ ਗੱਲਬਾਤ ਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਘੁੰਮ ਫਿਰ ਕੇ ਕਿਤੇ ਗੱਲ ਲੱਗਦੀ ਹੈ ਕਿ ਦੁਬਾਰਾ ਜੰਗ ਸ਼ੁਰੂ ਹੋਊਗੀ ਜਾਂ ਕਿ ਇਦਾਂ ਦੇ ਹਾਲਾਤ ਬਣਦੇ ਦੁਬਾਰਾ ਹੀ ਉਹ ਸਿਚੁਏਸ਼ਨ ਸ਼ੁਰੂ ਹੋਏਗੀ ਜੋ ਪਹਿਲਾਂ ਬਣੀ ਸੀ ਸਵਾਲ ਹੀ ਨਹੀਂ ਪਿਆ ਤਾਂ ਹੁੰਦਾ ਖਤਮ ਹੋ ਗਿਆ ਸਾਬ ਹਾਂ ਬਿਲਕੁਲ ਮਤਲਬ ਇਹ ਜਿਹੜਾ ਇਹ ਹੈ ਨਾ ਵੀ ਦਹਿਸ਼ਤ ਕਰ ਦੀ ਟਿਕਾਣੇ ਤੇ ਹਮਲੇ ਕਰਨਾ ਹੁਣ ਇਦੋਂ ਬਾਅਦ ਉਹ ਵੀ ਨਹੀਂ ਹੋਣਗੇ ਅੱਛਾ ਜੋ ਮੈਨੂੰ ਇਹ ਲੱਗਦਾ ਭੁੱਲ ਜਿਓ ਤੁਸੀਂ ਜੰਗ ਪ੍ਰਾਪੇ ਗੰਡਾ ਕਰੀ ਜਾਓ ਜੋ ਮਰਜ਼ੀ ਕਰੀ ਜਾਓ ਆਪਦੇ ਮੁਲਕ ਚ ਹੁਣ ਤੁਸੀਂ ਮੈਨੂੰ ਦੱਸੋ ਪਾਕਿਸਤਾਨ ਕਹਿੰਦਾ ਥੈਂਕ ਯੂ ਟਰੰਪ ਧੰਨਵਾਦ ਟਰੰਪ ਤੁਸੀਂ ਇਹ ਕੰਮ ਕੀਤਾ ਇਹ ਕਹਿੰਦਾ ਟਰੰਪ ਦਾ ਮਤਲਬ ਨਹੀਂ ਇਹ ਚ ਕੋਈ ਮਤਲਬ ਤੁਸੀਂ ਝੂਠ ਦਾ ਪ੍ਰਾਪੇ ਗੰਡਾ ਤਾਂ ਦੇਖੋ ਨਾ ਕਿੰਨਾ ਹੋ ਰਿਹਾ ਟਰੰਪ ਫੇਰ ਕਹਿ ਰਿਹਾ ਇੱਕ ਵਾਰ ਕਹਿ ਰਿਹਾ ਦੋ ਵਾਰ ਕਹਿ ਰਿਹਾ ਤੀ ਫਿਰ ਉਹ ਕਹਿੰਦਾ ਕਰਾਈ ਤਾਂ ਨਹੀਂ ਹੈ ਜੰਗਬੰਦੀ ਪਰ ਇਹ ਰਿਸ਼ਤੇ ਰ ਮੈਨੂੰ ਨਹੀਂ ਮਿਲਣਾ ਕਿਉਂਕਿ ਦੋਹਾਂ ਮਲਕਾਂ ਨੇ ਆਪਣੀਆਂ ਲਿਮਿਟੇਸ਼ਨ ਨੇ ਇਹਨਾਂ ਨੇ ਜਲ ਸਿੰਧੂ ਨਦੀ ਦਾਲ ਸਮਝੌਤਾ ਖਤਮ ਕਰਤਾ ਉਹਦਾ ਪ੍ਰੈਕਟੀਕਲੀ ਕੀ ਮਤਲਬ ਹੈ ਹਿੰਦੂ ਸ਼ੰਕਰਚਾਰੀਆ ਉਹ ਕਹਿ ਰਿਹਾ ਜਿਹੜਾ ਰਾਮ ਮੰਦਰ ਬਾਰੇ ਵੀ ਉਹਨੇ ਕਿਹਾ ਸੀ ਉਹ ਕਹਿੰਦਾ ਵੀ ਇਹ ਸਭ ਸੰਭਵ ਨਹੀਂ ਤੁਸੀਂ ਜਲ ਰੋਕ ਲਓ ਉਹਨਾਂ ਦਾ ਕਿਉਂਕਿ ਪੀਓਕੇ ਤਾਂ ਜਾਂ ਆਉਂਦੇ ਨੇ ਉਹ ਜਾਂ ਪੀਓਕੇ ਦੇ ਵਿੱਚ ਚੀਨ ਦਾ ਕੰਟਰੋਲ ਆ ਤੁਸੀਂ ਕਹਿੰਦੇ ਪੀਓਕੇ ਅਸੀਂ ਛਡਾਉਣਾ ਐਕਸਾਈਜ਼ ਜਿਹੜਾ ਚੀਨ ਆ ਉਹ ਕਿਉਂ ਨਹੀਂ ਛਡਾਉਣਾ ਉਹ ਕਿ ਸ਼ਮੀਰ ਦਾ ਹਿੱਸਾ ਨਹੀਂ ਕਿਉਂਕਿ ਉਹਦੇ ਕੋਲ ਆ ਚੀਨ ਨੇ ਜਦੋਂ ਇਹ ਕਹਿੰਦਾ ਪਾਕਿਸਤਾਨ ਦੇ ਹਮਲਾ ਸਾਡੇ ਤੇ ਹਮਲਾ ਸੋ ਇਸ ਕਰਕੇ ਇਹ ਭਾਰਤ ਦੀ ਇਹ ਸਮਰਥਾ ਨਹੀਂ ਹੈ ਮੈਂ ਚਲੋ ਵੈ ਭਗਵੰਤ ਮਾਨ ਦਾ ਚੁਟਕਲਾ ਸੀ ਕਹਿੰਦਾ ਲਾਹੌਰ ਤੇ ਕਬਜ਼ਾ ਕਰ ਲੈਣਗੇ ਕਹਿੰਦਾ ਦੂਜੇ ਦਿਨ ਹੱਥ ਬੰਨ ਕੇ ਛੱਡਣਗੇ ਵੀ ਆਪ ਦਾ ਆਪ ਸਾਮੂ ਕਸ਼ਮੀਰ ਤੋਂ ਤੋਂ ਸਮਝਦਾ ਨਹੀਂ ਪਾਕਿਸਤਾਨ ਨੂੰ ਕਬਜ਼ੇ ਕਰ ਲ ਕੇ ਤੁਸੀਂ ਕਿਵੇਂ ਸਾਂਭ ਲੋਗੇ ਜੀ ਇਹ ਭਰਾਪੇ ਡੰਡੇ ਦੀਆਂ ਗੱਲਾਂ ਨੇ ਕੋਈ جنگ ਦੇ ਅਸਾਰ ਨਹੀਂ ਅਸਲ ਦੇ ਵਿੱਚ ਕਰਤਾਰਪੁਰ ਸਾਹਿਬ ਦੇ ਲੰਘੇ ਵੇਲੇ ਜੋ ਨਵਜੋਤ ਸਿੰਘ ਸਿੱਧੂ ਅੱਜੋ ਸਿਆਸਤ ਤੋਂ ਪਰਾਂ ਹੋ ਗਿਆ ਵੱਖਰੀ ਗੱਲ ਆ ਉਹਦੇ ਵਿਚਾਰ ਤਾਂ ਰੈਲੇਵੈਂਟ ਨੇ ਨਾ ਪ੍ਰਸੰਗਿਕ ਨੇ ਅਮਨ ਸ਼ਾਂਤੀ ਚਾਹੀਦੀ ਆ ਉਹਨੂੰ ਪੁੱਛਿਆ ਦੁਨੀਆ ਦਾ ਸਭ ਤੋਂ ਵੱਡਾ ਭਾਰ ਕਿਹੜਾ ਕਹਿੰਦਾ ਵੱਡਾ ਭਾਰ ਉਹ ਆ ਜਦੋਂ ਬਾਪ ਪੁੱਤ ਦੀ ਅਰਥੀ ਨੂੰ ਮੋਢਾ ਦੇਵੇ ਦੋਵੇਂ ਪਾਸੇ ਮੋਢੇ ਦਿੰਦੇ ਨੇ ਇਹ ਬੰਦ ਕਰੋ ਅਕਾਲ ਤਖਤ ਜਥੇਦਾਰ ਨੇ ਵੀ ਕਿਹਾ ਲਾਂਘੇ ਖੋਲੋ ਚੜਦੇ ਤੇ ਲੈਂਦੇ ਪੰਜਾਬ ਦੀ ਇਹ ਚੜਦੇ ਤੇ ਲੈਂਦੇ ਪੰਜਾਬ ਦੀ ਸਾਂਝ ਆ ਜਿਹੜੀ ਇਹ ਭਾਰਤ ਨੂੰ ਪਾਉਂਦੀ ਨਹੀਂ ਇਹਨਾਂ ਦਾ ਰਾਸ਼ਟਰਵਾਦ ਉੱਥੇ ਡੁੱਬਦਾ ਜਦੋਂ ਇਹ ਗੱਲ ਆਉਂਦੀ ਹੈ ਇਸ ਕਰਕੇ ਸਾਰੀਆਂ ਗੱਲਾਂ ਕਰਦੇ ਨੇ ਕਿ ਲਾਹੌਰ ਪਹਿਲਾਂ ਰਾਜਧਾਨੀ ਇਹਨਾਂ ਦੀ ਸੀ ਨੇ ਹਾਂ ਸਰ ਦੇਖੋ ਉਹ ਗੱਲਾਂ ਨੇ ਜਿਹੜੀਆਂ ਉਹ ਸਾਨੂੰ ਪ੍ਰੇਰਣਾ ਤਾਂ ਦੇ ਸਕਦੀਆਂ ਪਰ ਹੁਣ ਅਸੀਂ ਲਕੀਰਾ ਤਾਂ ਮੀਟ ਨਹੀਂ ਸਕਦੇ ਅਸੀਂ ਆਪਸੀ ਸਾਂਝ ਵਧਾ ਸਕਦੇ ਹਾਂ ਬਾਰਡਰ ਸਿੱਖਰ ਅਦਾਸ ਕਰਦੇ ਨੇ ਵੀ ਉਹਨਾਂ ਦੇ ਖੁੱਲੇ ਦਰਸ਼ਨ ਦਦਾਰਿਆਂ ਦੀ ਗੱਲ ਕਰੋ ਹੁਣ ਇਹ ਕਰਤਾਰਪੁਰ ਲੰਗਾ ਬੰਦ ਕਰਦਾ ਮੁੜ ਕੇ ਫੜਨ ਲੱਗ ਗਏ ਜਸੂਸ ਕਿਉਂਕਿ ਕਰਤਾਰਪੁਰ ਗਿਆ ਸੀ ਇਹ ਮੁੰਡਾ ਉੱਥੇ ਕਿਸੇ ਨੂੰ ਮਿਲਿਆ ਸੀ ਮੰਨ ਲਓ ਜੀ ਮੈਂ ਕਰਤਾਰਪੁਰ ਜਾਇਆ ਮਾਂ ਕੋਈ ਪਾਕਿਸਤਾਨੀ ਮੈਨੂੰ ਮਿਲਦਾ ਮੈਨੂੰ ਕੀ ਪਤਾ ਕੌਣਾ ਉਹ ਮੇਰੇ ਨਾਲ ਗੱਲਾਂ ਕਰਨ ਲੱਗ ਜਾਂਦਾ ਮੈਂ ਕਹਿੰਦਾ ਜਿਹੜੀ ਉਹ ਬਲੌਗਰ ਫੜੀ ਆ ਹਰਿਆਣੇ ਦੀ ਉਹ ਤਾਂ ਉੱਪਰ ਉਹਨੇ ਸਾਰੀਆਂ ਗੱਲਾਂ ਕੀਤੀਆਂ ਨੇ ਜਸੂਸ ਆ ਜਿਹੜੇ ਐ ਕਰਦੇ ਹੁੰਦੇ ਮਲੇਰ ਕੋਟਲੇ ਦੇ ਕੁੜੀ ਫੜ ਲਈ ਇਹਦੇ ਖਾਤੇ 'ਚ 20000 ਆਇਆ ਜਿਹੜੀ ਜਿਹੜੀ ਕੁੜੀ ਅੰਬੈਸੀ ਦੇ ਵਿੱਚ ਜਾਂਦੀ ਆ ਉਹਨੂੰ ਸੋਸ਼ਲ ਮੀਡੀਆ ਤੇ ਪਾਉਂਦੀ ਆ ਹੋਰ ਕਰਦੀ ਐ ਜਸੂਸੀ ਐ ਕਰਦੇ ਹੁੰਦੇ ਨੇ ਉਹ ਉਹਨੇ ਪਾਕਿਸਤਾਨ ਆਪਣੀ ਪੰਜਾਬ ਦੀ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਉਹ ਪਾਈ ਸਾਰੀ ਇਹ ਜਸੂਸੀ ਥੋੜਾ 18 ਸਾਲ ਦਾ ਮੁੰਡਾ ਇੱਕ ਗੱਲ ਉੱਥੋਂ ਗਿਆ ਇਹ ਹੁਣ ਅਸਲ ਦੇ ਵਿੱਚ ਜਿਹੜਾ ਉਹੀ ਮਕਸਦ ਆ ਨਾ ਜੀ ਸਿੱਖਾਂ ਦਾ ਪਾਕਿਸਤਾਨ ਨਾਲ ਜਿਹੜਾ ਸੰਪਰਕ ਆ ਉਹਨੂੰ ਤੋੜਨ ਲਈ ਰੋਕਣ ਲਈ ਇਹ ਹੁਣ ਇਹਨਾਂ ਨੇ ਇਹ ਕੰਮ ਜਸੂਸੀ ਸ਼ੁਰੂ ਕਰ ਲਈ ਮੈਂ ਕਹਿੰਦਾ ਮੇਰੇ ਨਾਲ ਫੇਸਬੁੱਕ ਤੇ ਆ ਜੀ ਮੈਂ ਅਵੈਡ ਕਰ ਦਾਂ ਪਰ ਕਈ ਪਾਕਿਸਤਾਨ ਦੇ ਬੰਦੇ ਮੇਰੇ ਨਾਲ ਫੇਸਬੁੱਕ ਤੇ ਹੈਗੇ ਨੇ ਤੁਸੀਂ ਫੋਨ ਫੋਨ ਕਰਦੇ ਹੋ ਜਾਂ ਉਹ ਕਰਦੇ ਹੋ ਇਹਦਾ ਮਤਲਬ ਜਸੂਸੀ ਕਿਵੇਂ ਹੋ ਗਿਆ ਕਿੰਨੇ ਪੱਤਰਕਾਰ ਨੇ ਜਿਹੜੇ ਇੱਧਰ ਜਾਂਦੇ ਨੇ ਉੱਧਰ ਜਾਂਦੇ ਨੇ ਦੋਹਾਂ ਕਲੱਬਾਂ 'ਚ ਜਾਂਦੇ ਨੇ ਰਹਿੰਦੇ ਨੇ ਮਿਲਦੇ ਨੇ ਕਰਦੇ ਨੇ ਇਹਦਾ ਮਤਲਬ ਜਸੂਸ ਹੋ ਗਿਆ ਪਾਕਿਸਤਾਨ ਨਾਲ ਸੰਪਰਕ ਦਾ ਮਤਲਬ ਜਸੂਸ ਹੋ ਗਿਆ ਮੁਦਨੀ ਹਵਾਈਅੱਡ ਤੁਰ ਕੇ ਉੱਥੇ ਉਹ ਕੀ ਕਹਿੰਦੇ ਬਰੀਆਨੀ ਖਾਇਆ ਸੋ ਇਸ ਕਰਕੇ ਹੁਣਾ ਜਿਹੜਾ ਸਿੱਖਾਂ ਤੇ ਖਾਸ ਕਰਕੇ ਨਜ਼ਰ ਉਹਨਾਂ ਦੀ ਵੀ ਸਿੱਖਾਂ ਦੀ ਪਾਕਿਸਤਾਨ ਨਾਲ ਜਾ ਤਾਂ ਦੁਸ਼ਮਣੀ ਵਧਾਈਏ ਜਾਏ ਕਹੀ ਵੀ ਜਿਹੜੇ ਸਿੱਖ ਨੇ ਇਹ ਜਸੂਸੀ ਕਰਦੇ ਨੇ ਕਰਤਾਰਪੁਰ ਲੰਗ ਰਹੀਆਂ ਹੁੰਦੀ ਹੈ ਦੋਵੇਂ ਚੀਜ਼ਾਂ ਕਰਨ ਦੇ ਦੋਵੇਂ ਚੀਜ਼ਾਂ ਕਰਨ ਦੇ ਆਹ ਹੋਰ ਇਹਦਾ ਮਤਲਬ ਕੋਈ ਬਾਦ ਹੈ ਨਹੀਂ ਜੋ ਮੈਨੂੰ ਲੱਗਦਾ ਹੈ ਬਿਲਕੁਲ ਇਹ ਸਿਚੁਏਸ਼ਨ ਫਿਲਹਾਲ ਇੰਡੀਆ ਔਰ ਪਾਕਿਸਤਾਨ ਦੇ ਵਿਚਾਲੇ ਬਣੇ ਤਣਾਅ ਦੀ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਂਗਾ ਆਵੇਗਾ ਦੱਸਦੇ ਰਵਾਂਗੇ ਉਹ ਤੱਕ ਲਈ ਬਣੇ ਰੋ ਬਣ ਗਿਆ ਪੰਜਾਬੀ ਤੇ